ਮੋਢਾ ਦਰਦ, ਸ਼ੋਲਡਰ ਪੇਨ। ਮੋਢੇ 'ਚ ਜਦੋਂ ਦਰਦ ਹੁੰਦਾ, ਸਵੇਰ ਵੇਲੇ ਆਪਾਂ ਕੰਮਾਂ 'ਚ ਇੰਨਾ ਬਿਜ਼ੀ ਹੋ ਜਾਂਦੇ ਆ, ਆਪਣੇ ਰੁਝਾਨਾਂ 'ਚ ਇੰਨੇ ਬਿਜ਼ੀ ਹੋ ਜਾਂਦੇ ਆ, ਮੋਢੇ ਦਰਦ ਦਾ ਪਤਾ ਨਹੀਂ ਲੱਗਦਾ। ਪਰ ਜਦੋਂ ਰਾਤ ਨੂੰ ਆਪਾਂ ਅੱਧੀ ਰਾਤ ਨੂੰ ਉੱਠ ਕੇ ਬਹਿੰਦੇ ਆ, ਮੋਢੇ 'ਚ ਦਰਦ ਹੁੰਦਾ, ਉਦੋਂ ਆਪਣੀ ਜਾਨ ਹੀ ਨਿਕਲ ਜਾਂਦੀ ਹੈ। ਜਾਂ ਫਿਰ ਆਪਾਂ ਜਦੋਂ ਸਵੇਰੇ ਉੱਠਦੇ ਆ, ਉੱਠਣ ਸਾਰ ਮੋਢੇ 'ਚ ਦਰਦ ਹੁੰਦਾ, ਉਦੋਂ ਵੀ ਆਪਣਾ ਬਹੁਤ ਔਖਾ ਲੱਗਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਵੀ ਤੁਸੀਂ ਜਦੋਂ ਰਾਤ ਨੂੰ ਸੌਣਾ ਤਾਂ ਤੁਹਾਡੀਆਂ ਸੌਣ ਵੇਲੇ ਕਿਹੜੀਆਂ ਪੋਜੀਸ਼ਨਸ ਹੋਣੀਆਂ ਚਾਹੀਦੀਆਂ ਨੇ, ਕਿਸ ਤਰ੍ਹਾਂ ਤੁਸੀਂ ਸੌਂ ਸਕਦੇ ਹੋ ਸਰਾਣੇ ਰੱਖ ਕੇ, ਵੀ ਜਿਹੜਾ ਤੁਹਾਡਾ ਮੋਢਿਆਂ 'ਚ ਦਰਦ ਹੈ ਉਹ ਰਾਤ ਨੂੰ ਨਾ ਹੋਵੇ, ਤੁਸੀਂ ਆਪਣੀ ਪ੍ਰੋਪਰ ਨੀਂਦ ਜਿਹੜੀ ਸੱਤ ਤੋਂ ਅੱਠ ਘੰਟੇ ਆਪਾਂ ਨੂੰ ਪੂਰੀ ਕਰਨੀ ਚਾਹੀਦੀ ਹੈ, ਤੁਸੀਂ ਉਸ ਨੂੰ ਪੂਰੀ ਕਰ ਸਕੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਸੋ ਅੱਜ ਤਕਰੀਬਨ ਆਪਾਂ ਛੇ ਦਿਨਾਂ ਬਾਅਦ ਤੁਹਾਨੂੰ ਮਿਲ ਰਹੇ ਹਾਂ, ਸੋ ਤੁਸੀਂ ਇਹ ਵੀਡੀਓ ਨੂੰ ਜ਼ਰੂਰ ਪਸੰਦ ਕਰੋਗੇ। ਸਭ ਤੋਂ ਪਹਿਲਾਂ ਆਪਾਂ ਨੂੰ ਸਰਾਣੇ ਚਾਹੀਦੇ ਹੋਣਗੇ। ਅਗਰ ਤੁਹਾਡੇ ਕੋਲ ਸਰਾਣੇ ਹੋਣਗੇ ਤਾਂ ਤੁਸੀਂ ਆਪਦੀ ਨੀਂਦ ਪ੍ਰੋਪਰ ਚੰਗੀ ਤਰ੍ਹਾਂ ਪੂਰੀ ਕਰ ਸਕਦੇ ਹੋ। ਪਹਿਲੀ ਪੋਜੀਸ਼ਨ ਕੀ ਹੈ? ਸਰਾਣਾ ਆਪਾਂ ਸਿਰ ਵਾਲੇ ਪਾਸੇ ਰੱਖ ਲਿਆ ਇੱਕ ਥੱਲੇ, ਔਰ ਦੂਸਰਾ ਆਪਾਂ ਸਰਾਣਾ ਬਿਲਕੁਲ ਆਪਣੇ ਢਿੱਡ ਤੇ ਰੱਖ ਲੈਣਾ ਐਦਾਂ ਕਰਕੇ। ਇਹ ਹੈਗੀ ਜਿਹਨੇ ਸਿੱਧਾ ਲੇਟਣਾ ਰਾਤ ਨੂੰ ਉਹ। ਦੇਖੋ ਤੁਸੀਂ ਦੋਨੇ ਜਿਹੜੇ ਆਪਣੇ ਸ਼ੋਲਡਰ ਹੈ, ਗਰਦਨ ਤੱਕ ਸਰਾਣਾ ਆਇਆ, ਹੱਥ ਇੱਥੇ ਰੱਖੇ, ਦੋਨੇ ਹੱਥ ਐਦਾਂ ਰੱਖ ਲੈਣੇ ਆ ਢਿੱਡ ਦੇ ਉੱਪਰ ਜਿਹੜਾ ਆਪਾਂ ਸਰਾਣਾ ਰੱਖਿਆ। ਐਦਾਂ ਤੁਸੀਂ ਅਗਰ ਸਿੱਧਾ ਲੇਟਣੇ ਚਾਹੁੰਦੇ ਹੋ ਤਾਂ ਤੁਸੀਂ ਨੀਂਦ ਪੂਰੀ ਕਰ ਸਕਦੇ ਹੋ। ਦੂਸਰੀ ਆ ਗਈ, ਅਗਰ ਤੁਸੀਂ ਮੁੱਧਾ ਲੇਟਣਾ ਚਾਹੁੰਦੇ ਹੋ ਐਦਾਂ ਕਰਕੇ ਆਪਣੇ ਢਿੱਡ ਦੇ ਭਾਰ ਐਦਾਂ, ਤਾਂ ਤੁਸੀਂ ਕੀ ਕਰੋਗੇ, ਇੱਕ ਸਰਾਣਾ ਤੁਸੀਂ ਆਪਦੇ ਇਸ ਜਗ੍ਹਾ ਰੱਖ ਲਓਗੇ ਐਦਾਂ, ਔਰ ਇਹ ਸਰਾਣੇ ਨੂੰ ਐਦਾਂ ਕਰ ਲੈਣਾ, ਔਰ ਐਦਾਂ ਤੁਸੀਂ ਆਪਣੀ ਨੀਂਦ ਪੂਰੀ ਕਰ ਸਕਦੇ ਹੋ। ਇਸ ਦੇ ਵਿੱਚ ਕੀ ਹੈ, ਤੁਹਾਡਾ ਜਿਹੜਾ ਸ਼ੋਲਡਰ ਹੈ ਉਹ ਸਟੇਬਲ ਹੋ ਜਾਏਗਾ ਔਰ ਤੁਹਾਨੂੰ ਦਰਦ ਦਾ ਲੈਵਲ ਘਟ ਜਾਏਗਾ। ਉਦੋਂ ਬਾਅਦ ਜਿਹੜੀ ਆ ਗਈ ਪੋਜੀਸ਼ਨ ਥਰਡ, ਤੁਸੀਂ ਐਦਾਂ ਸਰਾਣਾ ਰੱਖ ਸਕਦੇ ਹੋ ਔਰ ਐਦਾਂ ਕਰਕੇ ਆਪਦੀ ਨੀਂਦ ਪੂਰੀ ਕਰ ਸਕਦੇ ਹੋ। ਇਸ ਦੇ ਵਿੱਚ ਵੀ ਜਿਹੜਾ ਸ਼ੋਲਡਰ ਹੈ ਉਹ ਰਿਲੈਕਸ ਰਹੇਗਾ। ਇਸ ਦੇ ਵਿੱਚ ਆਪਾਂ ਇੱਕ ਹੋਰ ਤਰੀਕਾ ਅਪਣਾ ਸਕਦੇ ਹਾਂ। ਉਹਦੇ ਲਈ ਕੀ ਆ, ਆਪਾਂ ਸਾਈਡ ਲਾਈਨ 'ਚ ਐਦਾਂ ਇੱਕ ਸਰਾਣਾ ਰੱਖ ਲੈਣਾ ਇੱਥੇ, ਔਰ ਇੱਕ ਸਰਾਣਾ ਆਪਣੀ ਕੂਹਣੀ ਤੇ ਆ ਜਾਏਗਾ, ਦੂਜਾ ਸਰਾਣਾ ਉੱਪਰ, ਔਰ ਐਦਾਂ ਆਪਾਂ ਸਾਈਡ ਲੈ ਕੇ ਐਦਾਂ ਪੈ ਸਕਦੇ ਹਾਂ। ਐਦਾਂ ਵੀ ਆਪਾਂ ਨੀਂਦ ਪੂਰੀ ਕਰ ਸਕਦੇ ਹਾਂ। ਔਰ ਇੱਕ ਹੋਰ ਲਾਸਟ ਪੋਜੀਸ਼ਨ, ਇੱਕ ਸਰਾਣਾ ਢਿੱਡ ਤੇ, ਇੱਕ ਇੱਥੇ। ਕਈ ਵਾਰੀ ਆਪਣਾ ਇਸ ਜਗ੍ਹਾ ਤੇ ਥੱਲੇ ਦਰਦ ਹੋਣ ਲੱਗ ਜਾਂਦਾ, ਸੋ ਆਪਾਂ ਇਹ ਇੱਕ ਥੱਲੇ ਰੱਖ ਲਿਆ, ਇੱਕ ਸਿਰ ਥੱਲੇ ਰੱਖ ਲਿਆ, ਇਹ ਆ ਗਿਆ ਆਪਣਾ ਇੱਥੇ ਸ਼ੋਲਡਰ ਲਾਈਨ 'ਚ ਹੋ ਗਿਆ, ਔਰ ਇਹ ਹੱਥ ਆਪਾਂ ਇੱਦਾਂ ਰੱਖ ਕੇ ਆਪਾਂ ਸੌਂ ਸਕਦੇ ਹਾਂ। ਸੋ ਅਗਰ ਤੁਸੀਂ ਤਿੰਨਾਂ ਚਾਰਾਂ ਪੋਜੀਸ਼ਨ ਚੋਂ ਕੋਈ ਵੀ ਪੋਜੀਸ਼ਨ ਤੁਸੀਂ ਅਪਣਾਓਗੇ ਤਾਂ ਜਿਹੜਾ ਤੁਹਾਡਾ ਮੋਢੇ ਦਾ ਦਰਦ ਹੈ ਉਹ ਨਹੀਂ ਹੋਏਗਾ ਔਰ ਰਾਤ ਨੂੰ ਤੁਸੀਂ ਪ੍ਰੋਪਰ ਆਪਦੀ ਨੀਂਦ ਪੂਰੀ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।